ਜਲੰਧਰ ਨਗਰ ਨਿਗਮ ਅਤੇ ਪੁਲਿਸ ਪ੍ਰਸ਼ਾਸਨ ਵੱਲੋਂ ਪਲੇਟ ਚੌਂਕ ਤੋਂ ਲੈ ਕੇ ਮਾਈ ਹੀਰਾ ਗੇਟ ਤੱਕ ਕਾਰਵਾਈ ਕੀਤੀ ਗਈ। ਦੁਕਾਨਦਾਰਾਂ ਦਾ ਸਮਾਨ ਜ਼ਬਤ ਕੀਤਾ ਗਿਆ ਅਤੇ ਉਹਨਾਂ ਨੂੰ ਚੇਤਾਵਨੀ ਦਿੱਤੀ ਗਈ, ਜੇਕਰ ਦੁਬਾਰਾ ਸਮਾਨ ਬਾਹਰ ਲਗਾਇਆ ਗਿਆ ਤਾਂ ਦੁਬਾਰਾ ਕਾਰਵਾਈ ਕੀਤੀ ਜਾਏਗੀ। ਦੇਖੋ ਲਾਈਵ ਤਸਵੀਰਾਂ News Punjab ਤੇ ਪੱਤਰਕਾਰ ਲਵਪ੍ਰੀਤ ਸਿੰਘ ਦੀ ਖਾਸ ਰਿਪੋਰਟ ਜਲੰਧਰ ਸ਼ਹਿਰ ਤੋਂ।
ਚੈਕਿੰਗ ਕਰ ਰਹੇ ਸਰ, ਉਹਦੇ ਬਾਰੇ ਦੱਸਿਓ।
ਮਾਨਯੋਗ ਸੀਪੀ ਸਾਹਿਬ ਦੇ ਹੁਕਮਾਂ ਦੇ ਨਾਲ ਅਸੀਂ ਲਗਾਤਾਰ ਟਾਈਮ ਟੂ ਟਾਈਮ ਜਿਹੜੀ ਹੈ ਐਂਟੀ ਐਨਕਰੋਚਮੈਂਟ ਡਰਾਈਵ ਚਲਾਉਂਦੇ ਰਹਿੰਦੇ ਹਾਂ। ਅੱਜ ਵੀ ਸੀਪੀ ਸਾਹਿਬ ਦੇ ਤੇ ਸੀਨੀਅਰ ਅਫਸਰ ਦੇ ਹੁਕਮ ਦੇ ਨਾਲ ਅਸੀਂ ਮਾਈ ਹੀਰਾ ਗੇਟ ਤੇ ਉਹਦੇ ਲਾਗੇ ਛਾਗੇ ਏਰੀਆ ਦੇ ਵਿੱਚ ਜਿਨ੍ਹਾਂ ਲੋਕਾਂ ਨੇ ਗਲਤ ਤਰੀਕੇ ਨਾਲ ਐਨਕਰੋਚਮੈਂਟ ਕੀਤੀ ਹੋਈ ਹੈ ਬਾਜ਼ਾਰ ਦੇ ਵਿੱਚ, ਉਹਨਾਂ ਨੂੰ ਹਟਾਉਣ ਵਾਸਤੇ ਕਾਰਪੋਰੇਸ਼ਨ ਦੀ ਟੀਮ ਨੂੰ ਨਾਲ ਲੈ ਕੇ ਉਹਨਾਂ ਦੀ ਹੈਲਪ ਦੇ ਨਾਲ ਇਹ ਸਾਰੀ ਐਂਟੀ ਐਨਕਰੋਚਮੈਂਟ ਡਰਾਈਵ ਚਲਾ ਰਹੇ ਹਾਂ। ਅਸੀਂ ਲੋਕਾਂ ਨੂੰ ਬਾਰ-ਬਾਰ ਅਪੀਲ ਕਰਦੇ ਰਹਿੰਦੇ ਹਾਂ ਕਿ ਰੋਡ ਦੇ ਉੱਪਰ ਕੋਈ ਵੀ ਵਹੀਕਲ ਜਿਹੜਾ ਗਲਤ ਤਰੀਕੇ ਨਾਲ ਨਾ ਖੜ੍ਹਾ ਕੀਤਾ ਜਾਵੇ ਜਾਂ ਆਪਣਾ ਸਮਾਨ ਬਾਹਰ ਨਾ ਲਗਾਇਆ ਜਾਵੇ। ਫਿਰ ਵੀ ਜਿਹੜੇ ਲੋਕ ਨਹੀਂ ਮੰਨਦੇ, ਉਹਨਾਂ ਦੇ ਖਿਲਾਫ ਅੱਜ ਕਾਰਵਾਈ ਕੀਤੀ ਜਾ ਰਹੀ ਹੈ। ਸਾਡੀ ਅਪੀਲ ਹੈ ਕਿ ਬਾਕੀ ਵੀ ਜਿਹੜੇ ਕੋਈ ਹੋਰ ਬਾਜ਼ਾਰ ਹੈਗੇ ਆ, ਉੱਥੇ ਦੇ ਵੀ ਜਿਹੜੇ ਲੋਕ ਹੈ, ਜੇ ਕਿਸੇ ਨੇ ਕੋਈ ਸਮਾਨ ਦੁਕਾਨਾਂ ਤੋਂ ਬਾਹਰ ਲਗਾਇਆ ਤਾਂ ਕਿਰਪਾ ਕਰਕੇ ਹਟਾ ਲੈਣ, ਨਹੀਂ ਤਾਂ ਫਿਰ ਉਹਨਾਂ ਦੇ ਖਿਲਾਫ ਵੀ ਇੱਦਾਂ ਹੀ ਕਾਰਵਾਈ ਕੀਤੀ ਜਾਏਗੀ।